ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਉਬਾਵਾਲ ਜ਼ਿਲ੍ਹਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਇਹ ਬੋਰ ਜੀ ਕਹਿੰਦੇ ਰੇਤਾ ਰੂਤਾ ਮਾਰਦਾ ਸੀਗਾ ਤੇ ਕਹਿੰਦੇ ਹੋਰ ਵੀ ਕਾਫੀ ਦਿੱਕਤ ਆ ਰਹੀਆਂ ਸੀ, ਇਸ ਕਰਕੇ ਆਪਾਂ ਇੱਥੇ ਪਹੁੰਚਾਂਗੇ। ਦੇਖਦੇ ਹਾਂ ਹੁਣ ਬੋਰ ਦੇ ਵਿੱਚ ਕੈਮਰਾ ਮਾਰ ਕੇ। ਇੱਧਰ ਆਹਣੀ ਭਰਾ ਆਪਣਾ ਤਾਰ ਤੂਰ ਦੇੜੀ ਜਾਂਦਾ ਤੇ ਉਹ ਉੱਧਰ ਸਾਹਮਣੇ ਰਿਹਾ ਜੀ ਬੋਰ, ਉਹਦੇ ਜਿੱਥੇ ਖੜੇ ਹਾਂ। ਉੱਧਰ ਵਾਹਣ ਗਿੱਲਾ ਗਾ, ਤਾਂ ਕਰਕੇ ਜਾ ਨਹੀਂ ਸਕਦੇ, ਨਹੀਂ ਤੁਹਾਨੂੰ ਦਿਖਾ ਦਿੰਦੇ। ਤੇ ਇੱਧਰ ਆਪਣਾ ਹਣੀ ਭਰਾ ਕੈਮਰਾ ਕੂਮਰਾ ਲੈ ਕੇ ਜਾਊਗਾ ਤੇ ਕੈਮਰਾ ਕੂਮਰਾ ਪਾ ਕੇ ਤੁਹਾਨੂੰ ਚੈੱਕ ਕਰਵਾਵਾਂਗੇ ਕੀ ਦਿੱਕਤ ਆਉਂਦੀ ਹੈਗੀ। ਸੋ ਆਜੋ ਜੀ। ਹਾਂਜੀ।
ਉਹ ਵੀ ਭੱਜੂ।
ਮੋਟਰ ਕਿੰਨੇ ਤੇ ਪਾਈ ਤੀ ਬਾਈ ਇਹ?
90 ਆ, ਦੇਖੀ ਪਾਈਪ ਨੇ 90 ਦੇ 90।
ਚੱਲ ਚੱਲ। ਡਿਲੀਵਰੀ ਕਿੰਨੀ ਪਾਈ ਤੀ ਇਹਦੇ ਚ?
90 ਪੈਪ ਨੇ, 19 ਪੈਪ ਨੇ, 90 ਦੇ ਕਹਿੰਦੇ ਨੇ।
190।
ਹਾਂ ਹਾਂ।
ਠੀਕ।
19 ਪੈਪਾਂ ਚੱਲਦੀ।
ਸੱਤ ਦੋ ਢਾਈ 90 ਆ। ਦੋ ਆਪਣੇ ਛੋਟੇ ਨੇ। 16 ਨਹੀਂ, ਛੋਟੇ ਕਿੰਨੇ ਨੇ ਆਪਣੇ ਸਾਰੇ?
ਪੁਰਾਣੇ ਪੈਪ ਲਾ ਕੇ ਲਾਇਆ ਹੋਇਆ ਬੋਰ ਇਹ।
90 ਹੋ ਗਈ ਵੀਰ।
23 ਨੇ ਸਾਡੇ।
ਹਾਂ, ਤਾਂ ਫਿਰ
ਇਲਾਜ ਵੀ ਨਹੀਂ ਕਰੇ ਲਵੇ ਲਾਲਾ ਬੋਰ ਕੰਮ ਵੱਡੇ ਲਵੇ ਲਾਲਾ ਬੋਰ ਇਹਨਾਂ ਨੇ ਕੰਮ ਕਰਿਆ, ਮਾਰੀ ਗਏ ਨੇ ਬੋਕੀਆਂ ਚ।
ਉਹਦਾ ਕੱਲ ਦਾ ਉਹਨੇ ਰਿਸ਼ਤਾ ਮਾਰਿਆ ਨਹੀਂ, ਇੱਧਰ ਹੀ ਲੈਣੀ ਸਰ।
ਜਿਹੜਾ ਉਹ ਕਹਿੰਦਾ ਸੀ ਆਪਾਂ ਤੇਲ ਆਪੀ ਪਾਵਾਂਗੇ, ਰੇਸ ਫੁੱਲ ਰੱਖੋ, ਉਹਨੇ ਕਰ ਇਲਾਜ। ਕਹਿੰਦੇ ਇਹ ਜੀ ਬਾਰੀ ਮਸ਼ੀਨ ਕਹੀ ਉਹ ਉੱਥੇ ਤੱਕ ਵਗ ਗਿਆ, ਦੇਖ ਲੈ ਇੰਨੇ ਘਰ ਇਹ ਛੱਡਿਆ ਇਹਨਾਂ ਨੇ।
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
156।
ਚੱਲ ਮੜਾ ਤਾਂ ਜਾ ਕੇ ਸਾਡਾ ਹੌਲੀ ਚੱਲੀ।
ਫਟਕੜੀ ਪਾਈ ਤੀ ਬਈ ਚ? ਪਾਇਆ ਤਾਂ ਨਹੀਂ ਕੁਛ?
ਉਹ ਪਾਇਆ ਤਾਂ ਨਹੀਂ ਕੋਈ ਫਟਕੜੀ ਫੁਟਕੜੀ ਤਾਂ ਨਹੀਂ ਪਾਈ?
ਕੁਛ ਨਹੀਂ ਪੱਕੀ ਮੈਂ।
ਫਟਕੜੀ ਫੁਟਕੜੀ ਤਾਂ ਨਹੀਂ ਪਾਈ ਵਿੱਚ?
ਕਿੱਥੇ ਤੇ ਕੁਛ ਨਹੀਂ ਪਾਇਆ।
ਕਿੰਨਾ ਹੋ ਗਿਆ ਹਨੀ?
180।
ਬਸ ਹੌਲੀ ਚੱਲੀ। ਉੱਪਰ ਕਰੀ ਮਾੜਾ ਜਿਹਾ।
ਰੁਕ।
ਥੱਲੇ ਕਰ ਹੌਲੀ ਹੌਲੀ। ਚੱਲ।
ਆ ਗਿਆ।
ਹੌਲੀ ਹੌਲੀ ਚੱਲ। ਕਿੰਨੇ ਟਾਈਮ ਬਾਅਦ ਚੱਕਦੀ ਰੇਤਾ ਬਾਈ? ਰੇਤਾ ਕਿੰਨੇ ਟਾਈਮ ਬਾਅਦ ਚੱਕਦੀ ਬਈ ਮੋਟਰ ਇਹ?
ਇਸ
ਇਹਦਾ ਇਹ ਤਾਂ ਪਤਾ ਹੀ ਨਹੀਂ ਕਦੇ ਕਦੋਂ ਚੱਕਦੇ, ਕਦੋਂ ਛੱਡਦੇ।
ਕੱਲ ਤੋਂ ਸਾਧਨ ਆਈ ਗਿਆ। ਬਿਜਲੀ ਸਾਫ ਵੀ ਹੋਗਾ ਤੇ ਬਿਜਲੀ ਫੇਰ ਇੱਥੋਂ ਚੱਕ ਲੈ। 210।
ਜਾਈ ਜਾਂਦੀ ਹੈ।
ਕੱਲ ਤਾਂ
ਕਿੰਨੇ?
ਹੌਲੀ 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 ਹੌਲੀ। ਕਿੰਨਾ ਹੋ ਗਿਆ?
ਕਿੰਨੇ ਯਾਰ?
20, 200, 15
215 ਹੋ ਗਏ ਬਈ।
ਚੱਲ।
16 15।
ਹਾਂ ਕਰ।
ਪਾਣੀ ਆ ਜੀ।
ਲੋਕਾਂ ਦੇ ਵਕਤ ਵੀ ਤਾਂ ਕੰਪਰੈਸਰ ਤੇ ਖੜਦੀ ਹੁੰਦੀ ਹੈ।
ਅੱਛਾ।
ਹੌਲੀ ਹੌਲੀ।
ਕੱਲੀ ਕੈਵਿਟੀ ਹੋ ਫਿਰ ਇਹ।
ਹਾਂ, ਕੁਛ ਵੀ ਦੇਖੋ ਜੀ।
ਕੱਲੀ ਕੈਵਿਟੀ ਆ ਮੈਨੂੰ। ਕੱਲੀ ਕੈਵਿਟੀ।
325 ਵਜੇ ਤੋਂ ਮੀਟਰ ਦਾ ਟੋਟਾ ਵੀ ਹੈਗਾ ਮੇਰੇ ਖਿਆਲ 'ਚ, ਪਤਾ ਲੱਗ ਜੂ।
ਪਤਾ ਲੱਗਿਆ।
ਉਹ ਸਕਰੀਨ ਲੱਗੀ ਹੈ ਨਾ।
ਉਸ ਤੋਂ ਬਾਅਦ ਜੀ ਰੇਤਾ ਚੱਕੂ ਤਾਂ ਪਰਸੋਂ ਦੀ ਚੱਕਦੀ ਹੈ ਰੇਤਾ ਦਾ।
ਹਾਂ। ਆਏ ਪਰਸੋਂ
ਹਾਂ, ਆਪਾਂ ਜਿੱਦੇ ਪਹਿਲੇ ਦਿਨ ਚਲਾਈ ਸੀ ਉਦੋਂ ਨਹੀਂ ਲੱਗ ਵਿੱਚ ਦੀ। ਹੁਣ ਕੱਲ ਜਿਵੇਂ ਉਹ ਤਾਂ ਪੂਰਾ ਫੁੱਲ ਚੱਕਿਆ, ਮੈਂ ਲੈਣ ਵਾਗੇ ਮਿਸਤਰੀ ਆਉਂਦੇ ਨੂੰ ਘਟ ਗਿਆ। ਜਦੋਂ ਉਹਨੂੰ ਛੱਡ ਕੇ ਆਇਆ, ਉਸ ਤੋਂ ਬਾਅਦ ਬਰਫ ਵਰਗਾ ਚਿੱਟਾ ਪਾਣੀ ਹੋ ਗਿਆ। ਫੇਰ ਖੜੇ ਖੜੇ ਫੇਰ ਦੋ ਹੋਰ 5-10 ਮਿੰਟਾਂ ਬਾਅਦ ਰੰਗ ਬਦਲਦੀ ਰਹਿੰਦੀ ਸੀ ਇਹ ਤਾਂ।
ਹਾਂ, ਥੱਲੇ ਕੋਈ ਮਾੜਾ ਮੋਟਾ।
ਹਾਂ, ਬਿਲਕੁਲ।
ਆਪਣੇ ਨੂੰ ਹੱਥ ਦੇ ਨਾ।
ਹਾਂ।
ਉਹਨਾਂ ਨੂੰ
ਹਾਂ।
ਜਦੋਂ ਉਹ ਉੱਥੋਂ ਟਾਈਮ ਜਾ ਕੇ ਮੁੜੇ ਤੋਂ ਬਾਅਦ ਫੇਰ ਪਾਣੀ ਦਾ ਰੰਗ ਬਦਲ ਜਾਂਦਾ ਸੀ। ਬਸ ਇਹ ਹੀ ਫੇਰ ਕੱਲ ਸਵੇਰ ਤੋਂ ਲੈ ਕੇ 12 ਵਜੇ ਆਈ ਲਾਈਟ, 3 ਵਜੇ ਤੱਕ ਜਮੀ ਚਿੱਟਾ ਚੱਲਿਆ।
ਰਾਜਧਾਨੀ ਆਈ ਗੜਬੜ ਕਿਤੇ। ਲਾਉਣ ਗਿਆ ਗੱਲ ਇਹ ਤਾਂ ਫਿਰ ਪਤਾ ਲੱਗ
ਹਾਂ, 325 ਗਏ ਸੀ ਪਿਛਲੀ ਲੱਗ।
ਹਾਂ, ਉਹੀ ਜੋ ਕਹਿੰਦੇ ਪਹਿਲਾਂ ਵਾਲਾ 375 ਜਾਂ ਉਹ ਜਾਂ ਲੱਗੇ ਬਣਾ ਕੇ।
ਹੌਲੀ ਚੱਲੀ। ਕਿੰਨਾ ਹੋ ਗਿਆ?
330 ਹੈ ਉਰੇ। ਹਾਂ ਸਾਲਾ। 24 ਹੋ ਗਿਆ, 324।
ਹੌਲੀ ਚੱਲ, ਖੜਾ ਲਈ।
325
ਕਿੰਨਾ? 300 ਖੜਾ ਲਾ, ਤੈਨੂੰ ਕਹਿ ਤੀਗਾ।
24 24 24।
24। ਕੱਢ ਦੇ ਹੁਣ ਤਾਂ 300 ਤੋਂ।
ਚੱਲ, ਸੱਲ ਚੱਲ ਪਿਆ। ਸੀੜੀ ਵਾਲੇ ਨੇ
130।
ਸੱਲ ਭਰਿਆ ਪਿਆ, ਸੱਲ ਭਰਿਆ ਪਿਆ। ਆਹ ਹੈ ਮੇਨ ਤਾਂ ਸੱਲ ਥੱਲੇ ਮੜਾ ਤਾਂ ਚੱਕ ਕੇ ਸਾਡਾ ਸਾਡੀ ਤਾਂ ਚੱਕ ਕੇ ਛੱਡ ਥੱਲੇ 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 ਸਾਡਾ ਛੱਡ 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 ਜਾ, ਛੱਡ ਦੇ, ਛੱਡ ਦੇ, ਛੱਡ ਦੇ, ਜਾਣ ਦੇ ਹਲੇ, ਜਾਣ ਦੇ।
ਕੈਮਰਾ ਨਾ ਬੰਦ ਹੋਵੇ।
ਤਾਂ ਚੱਕ ਕੇ ਛੱਡੀ ਮੜਾ ਜਾਣ, ਥੋੜਾ ਜਿਹਾ ਛੱਡ ਕੇ ਦੇਖ।
ਥੋੜਾ ਛੱਡ ਕੇ ਦੇਖੀ ਮਾੜਾ, ਤਾਹਾਂ ਜੀ ਖਿੱਚ ਕੇ ਦੇਖ ਲਈ ਜਾਂਗਾ ਹਣੀ।
ਨਾ ਨਾ, ਫਸਦਾ ਫਸਦਾ ਕੁਛ ਨਹੀਂ। ਜਾਣ ਦੇ, ਜਾਣ ਦੇ, ਜਾਣ ਦੇ।
ਚੱਲ ਲੰਘ ਗਿਆ।
ਕਾਹਨੂੰ ਲੱਗਿਆ ਮੜਾ ਚੱਕੀ 2 ਇੰਚ ਚੱਕ ਛੱਡ ਕੇ ਦੇਖ ਹੋਰ ਤਰ ਕੇ ਮੜਾ ਜਮੀ ਇੰਚ ਕੁ ਛੱਡ ਦੇ। ਹਾਂ ਹਾਂ, ਚੱਲ ਮੜਾ ਕਿਰਾਂ ਹੋਰ ਲਿਆ ਲਿਆ। ਥੱਲੇ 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 ਧਰ ਤਾਂ, ਥੱਲੇ ਤੇ ਧਰ। ਹੁਣ ਟਿਕਦਾ, ਹੋਰ ਧਰ ਧਰ ਥੱਲੇ ਸਾਡਾ ਉਰੇ ਜੇ ਹਲਿਆ ਬਸ ਜੰਮੀ। ਹਾਂ ਹਾਂ, ਉਰੇ ਹਲਿਆ ਹਲਿਆ ਮੜਾ ਜਾ ਹਲਿਆ, ਥੱਲੇ ਮੋੜਦਾ ਨਹੀਂ। ਚੱਲ ਚੱਕ ਮੜਾ ਤਾਂ, ਚੱਲ ਜਾਣ ਦੇ। ਮੜਾ ਜਿਹਾ ਹੋਰ ਹਲਿਆ ਜੰਮੀ ਥੋੜਾ ਜਾਣ ਵਾਲਾ ਵਿੱਚ। ਚੱਲ ਜਾਣ ਦੇ, ਜਾਣ ਦੇ।
ਛੱਡ ਦੇ ਥੱਲੇ।
ਜਾਣ ਦੇ। ਮਾੜਾ ਚੱਕ ਛੱਡੀਂ, ਮਾੜਾ ਜਿਹਾ ਇੰਚ ਕਾ। ਛੱਡ ਚੱਕ ਕੇ। ਤਾਂ ਚੱਕ। ਉੱਪਰ ਚੱਕ। ਤਾਂ ਚੱਕ। ਜਾਣ ਦੇ।
ਜਾਣ ਦੇ ਥੱਲੇ।
ਹੋਰ ਤਾਂ ਚੱਕ, ਛੱਡ ਉਰੇ। ਛੱਡੀਂ ਤਾਂ ਚੱਕ ਕੇ। ਚੱਲ। ਜਗ੍ਹਾ ਹੀ ਨਹੀਂ ਹੈਗੀ।
ਜਗ੍ਹਾ ਨਹੀਂ ਹੈਗੀ ਜੀ।
ਜਾਣ ਦੇ, ਜਾਣ ਦੇ। ਤਾਂ ਚੱਕ ਕੇ ਛੱਡੀਂ ਮਾੜਾ ਜਿਹਾ ਹੋਰ ਕੇਰਾਂ।
ਸ਼ੀਸ਼ੇ ਦਾ ਹੋ ਜੀ।
ਬਸ ਰਹਿਣ ਦੇ।
ਰਹਿਣ ਦੇ, ਬਸ ਹਣੀ।
ਜਗ੍ਹਾ ਨਹੀਂ ਹੈ, ਇਕੱਠਾ ਹੋ ਗਿਆ ਥੱਲੇ।
ਇਕੱਠਾ ਹੋ ਗਿਆ ਥੱਲੇ। ਲਵੇ ਕਰਕੇ ਤਾਂ ਵੱਡੀ ਲੱਗਦੀ।
ਥੱਲੇ ਕਿੰਨਾ ਹੋ ਗਿਆ ਤੀ ਜਮਾ? ਸਾਡੀ ਥੱਲੇ ਕੇਰਾਂ ਛੱਡ ਕੇ ਦੇਖਾਂ।
ਜਗ੍ਹਾ ਘੱਟ ਹੈ ਜੀ।
ਕਿੰਨਾ ਹੋ ਗਿਆ?
35 ਹੋ ਗਿਆ, 300।
ਹੈਂ?
335।
335।
324, 9 ਫੁੱਟ ਹੈ ਜੀ। ਬਾਕੀ ਥੱਲੇ ਹੋ ਸਕਦਾ ਜੀ।
ਕੱਢ ਦੇ।
ਕੱਢ ਲਾ।
ਕੁਛ ਨਹੀਂ ਟੁੱਟਿਆ ਬਈ। ਹੋ ਜੂ ਸੈੱਟ, ਸਾਰਾ ਕੁਝ ਸਹੀ ਹੋ ਜੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਤੇ ਅਸੀਂ ਪਿੰਡ ਪਹੁੰਚੇ ਤੀ ਉਬਾਵਾਲੀ, ਇੱਥੇ ਅਸੀਂ ਬੋਰ ਚੈੱਕ ਕੀਤਾ ਹੈਗਾ ਤੇ ਡਲੀਆਂ ਜ਼ਿਆਦੇ ਮਾਰਦਾ ਤੀ, ਉਸ ਕਾਰਨ ਉਹਨਾਂ ਨੇ ਸਾਨੂੰ ਬੁਲਾਇਆ ਤੀ ਬਾਈਆਂ ਨੇ ਵੀ ਬੋਰ ਟੁੱਟ ਗਿਆ ਸਾਡਾ।
ਹਾਂਜੀ।
ਇਹਨਾਂ ਨੂੰ ਵਹਿਮ ਪੈ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਇਹ ਬੋਰ 'ਚ ਕੈਮਰਾ ਮਾਰ ਕੇ ਚੈੱਕ ਕਰਿਆ ਤੇ ਇਕੱਲਾ ਸੱਲ ਹੈਗਾ ਤੇ ਪੱਕਾ ਪਾਈਪ ਪਿਆ ਹੋਇਆ ਸਾਰਾ। ਇਹਨੂੰ ਪੱਕਾ ਪਾਈਪ ਕਹਿ ਦਿੰਦੇ ਆਪਾਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਨੇ ਕੈਮਰਾ ਚੈੱਕ ਕਰਿਆ ਤਾਂ ਸੱਲ ਟੁੱਟਿਆ ਹੋਇਆ ਹੈਗਾ ਤੇ ਸੱਲ ਦੀ ਰਿਪੇਅਰ ਕਰਨੀ ਪਊਗੀ। ਆਪਾਂ ਬਾਈਆਂ ਨਾਲ ਗੱਲ ਹੋ ਗਈ ਹੈ, ਬਾਈ ਦੱਸਣਗੇ ਆਪਾਂ ਨੂੰ ਇੱਕ ਦੋ ਦਿਨਾਂ ਤੱਕ, ਹਾਲੇ ਵਾਹਣ ਗਿੱਲਾ ਹੈ ਲਵੇ।
ਠੀਕ ਹੈ ਜੀ।
ਤੇ ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ ਜੀ।
ਮਿਸਤਰੀ ਮੁਖਤਿਆਰ ਸਿੰਘ ਅਨਮੋਲ, ਮੋਬਾਈਲ ਨੰਬਰ ਹੈ 9781754490। ਧੰਨਵਾਦ ਜੀ।
ਠੀਕ।